ਬੀਕਾਨੇਰ ਕੰਨੀ ਖੜੇ ਆ, ਵੇਖ ਲਓ ਮਗਰ ਟਿੱਬੇ ਪਹਾੜਾਂ ਜਿਹੜੇ ਜਿਹੜੇ ਹਨਾ। ਇੱਥੇ ਭਾਈ ਨਾ ਇਹ ਧਰਤੀ ਚੋਂ ਇੱਕ ਆਪਣੇ ਜੱਟਾਂ ਵਾਸਤੇ ਸੋਨਾ ਨਿਕਲਦਾ। ਆਪਣੇ ਨਾਲ ਬਾਈ ਗੁਰਪ੍ਰੀਤ ਤੇ ਹਸਨ ਖੜੇ ਆ। ਇਹ ਉਹ ਭਾਈ ਸੋਨੇ ਨੂੰ ਕੱਢ ਕੇ ਤਰਾਸ ਕੇ ਗੱਟਿਆਂ 'ਚ ਪਾ ਕੇ ਘੱਲਦੇ ਆ ਆਪਣੇ ਕੋਲੇ। ਇੱਥੇ ਆ ਕੇ ਯਾਰ ਕਹਿਣ ਦਾ ਭਾਵ ਪੰਜਾਬ ਵਾਲੇ ਨਜ਼ਾਰੇ ਹੈ ਨਹੀਂ ਬਈ। ਆ ਵੀ ਇਹ ਟੁੱਟਦੀ ਨਹੀਂ ਛੇਤੀ। ਮੁੜ ਕੇ ਇਹਨੂੰ ਜਦੋਂ ਮਸ਼ੀਨਾਂ ਨਾਲ ਕਰੈਚ ਕਰਦੇ ਆ, ਆਹ ਵੀ ਵੇਖੋ ਇਹਦੇ ਚੋਂ ਅੱਡੋ ਅੱਡ ਨਾ ਧਾਂਤਾਂ ਨਿਕਲਦੀਆਂ। ਐਂ ਜਦੋਂ ਆਪਾਂ ਐਂ ਹੱਥ ਤੇ ਪਾਈ ਜਾਵਾਂਗੇ ਤੇ ਨਮੀ ਸੁੱਕੀ ਜਾਊ ਹੱਥ ਦੀ, ਕਿਉਂਕਿ ਇਹਨੇ ਜ਼ਮੀਨ ਨੂੰ ਵੀ ਜ਼ਿਆਦਾ ਉਪਜਾਊ ਕਰਨਾ ਹੁੰਦਾ, ਜਰਮੀਨੇਸ਼ਨ ਦੇਣਾ। ਇੱਕ ਕਿੱਲੇ 'ਚ ਪੈਂਦੀ ਕਿੰਨੀ ਹੈ? ਇੱਕ ਕਿੱਲੇ 'ਚ ਅੱਠ ਕਨਾਲ ਦੇ ਕਿੱਲੇ 'ਚ
ਇਹ ਬਾਈ ਪੰਜ ਤੋਂ ਛੇ ਗੱਟੇ ਪੈ ਜਾਂਦੇ ਜੀ।
ਅੱਛਾ,
ਮੈਂ ਕਿਸਾਨਾਂ ਭਰਾ ਕਿਸਾਨ ਭਰਾਵਾਂ ਨੂੰ ਕਹਿੰਦਾ ਵੀ ਦੋ ਕਿੱਲਿਆਂ ਤਿੰਨ ਕਿੱਲਿਆਂ ਚ ਆਪਦਾ ਪਾ ਕੇ ਦੇਖ ਲਓ ਬਾਈ, ਜੇ ਜੇ ਰਿਜ਼ਲਟ ਮਿਲੇ ਤਾਂ ਅਗਾਂਹ ਨੂੰ ਪਾਇਓ, ਨਹੀਂ ਤੁਹਾਡੀ ਸਲਾਹ।
ਹੂੰ, ਨਹੀਂ ਰਹਿਣ ਦਿਓ, ਨਹੀਂ ਰਹਿਣ ਦਿਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਜਿਹੜੀ ਅੱਜ ਵਾਲੀ ਵੀਡੀਓ ਆ ਨਾ, ਸਾਰੀ ਧਿਆਨ ਨਾਲ ਵੇਖਣੀ ਹੋਊਗੀ। ਆਪਣੇ ਜਿਹੜੇ ਜੱਟ ਜ਼ਿਮੀਂਦਾਰ ਕਿਸਾਨ ਭਰਾ ਨਾ, ਆਪਣੀ ਕੰਮ ਦੀ ਆ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਯਾਰ, ਜੁੜੇ ਰਹੋ ਸਾਰੀ ਵੀਡੀਓ ਨਾਲ। ਕੰਮ ਦੀਆਂ ਗੱਲਾਂ। ਅੱਜ ਬੀਕਾਨੇਰ ਕੰਨੀ ਖੜੇ ਆ, ਵੇਖ ਲਓ ਮਗਰ ਟਿੱਬੇ ਪਹਾੜਾਂ ਜਿਹੜੇ ਜਿਹੜੇ ਹਨਾ। ਪਰ ਇੱਥੇ ਵੀ ਨਾ ਜਿਹੜੀ ਆਪਣੇ ਪੰਜਾਬ ਜਾਂ ਰਾਜਸਥਾਨ ਤਾਂ ਹੈਗੇ ਹੀ ਆ, ਯੂਪੀ, ਗੁਜਰਾਤ, ਐਮਪੀ, ਜਿੱਥੇ ਵੀ ਖੇਤੀ ਆ ਹੁੰਦੀ ਆ, ਡਾਕਰ ਵਾਹਣ ਆ, ਇੱਥੇ ਭਾਈ ਨਾ ਇਹ ਧਰਤੀ ਚੋਂ ਇੱਕ ਆਪਣੇ ਜੱਟਾਂ ਵਾਸਤੇ ਸੋਨਾ ਨਿਕਲਦਾ। ਆਪਣੇ ਨਾਲ ਬਾਈ ਗੁਰਪ੍ਰੀਤ ਤੇ ਹਸਨ ਖੜੇ ਆ। ਇਹ ਉਹ ਭਾਈ ਸੋਨੇ ਨੂੰ ਕੱਢ ਕੇ ਤਰਾਸ ਕੇ ਗੱਟਿਆਂ 'ਚ ਪਾ ਕੇ ਘੱਲਦੇ ਆ ਆਪਣੇ ਕੋਲੇ। ਹੁਣ ਤੁਸੀਂ ਪੁੱਛੋਗੇ ਕੀ ਇੱਥੇ ਭਾਈ ਨਾ ਖਾਨਾਂ 'ਚ ਖੜੇ ਆ, ਜਿਪਸਮ ਖਾਦ ਦੀਆਂ ਖਾਨਾਂ 'ਚ। ਇੱਥੇ ਆ ਟਿੱਬਿਆਂ ਦੇ ਥੱਲਿਓਂ ਨਾ ਜਿਪਸਮ ਖਾਦ ਨਿਕਲਦੀ। ਅੱਜ ਤੁਹਾਨੂੰ ਮੈਂ ਖਾਨਾ ਵੀ ਵਿਖਾਊਂਗਾ ਇੱਥੇ। ਵੀਡੀਓ ਨਾਲ ਜੇ ਜੁੜੇ ਰਹੋਗੇ ਨਾ, ਤੁਹਾਨੂੰ ਲਾਸਟ 'ਚ ਇੱਥੇ ਖਾਨਾ ਜਿਹੜੀਆਂ ਜਿਪਸਮ ਰੇਹ ਦੀਆਂ ਜਿੱਥੋਂ ਤਿਆਰ ਹੁੰਦੀ ਆ, ਕਿਵੇਂ ਧਰਤੀ 'ਚੋਂ ਨਿਕਲਦੀ ਆ, ਸਾਰੀ ਵਿਖਾਵਾਂਗੇ। ਠੀਕ ਆ, ਵੀਡੀਓ ਨਾਲ ਜੁੜੇ ਰਹੋ। ਹੁਣ ਆਪਾਂ ਇਹਨਾਂ ਬਾਈਆਂ ਨੂੰ ਨਾਲ ਲੈ ਕੇ ਜਿੱਥੇ ਤਿਆਰ ਹੁੰਦੀ ਆ ਖਾਦ ਉੱਥੇ ਚੱਲਦੇ ਆ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਬੜਾ ਵੱਡਾ ਕੰਮ ਆ ਯਾਰ, ਹਨਾ ਯਾਰ।
ਹਾਂ ਬਾਈ ਬਾਲਾ। ਹਾਂਜੀ
ਟਿੱਬਿਆਂ 'ਚੋਂ ਫਿਰ ਐਂ ਕਿਵੇਂ ਸੋਚਿਆ ਬਈ ਇੱਥੋਂ ਆਹ ਐਉਂ ਖਾਦ ਨਿਕਲ ਆਊਗੀ? ਕੋਈ ਕੰਪਿਊਟਰ ਕੰਪਾਟਰ ਰੱਖੀ ਬੈਠੇ ਆ?
ਬਾਈ, ਸਾਧਨ ਆਪਣੇ ਕੋਲੇ ਸਾਰੇ ਹੀ ਹੈ, ਕੰਪਿਊਟਰ ਵੀ ਹੈ, ਜੇਸੀਬੀਆਂ ਵੀ ਹੈ, ਐਲ ਐਨ ਟੀ ਮਸ਼ੀਨਾਂ ਵੀ ਹੈ।
ਠੀਕ ਆ, ਚੱਲ ਗਏ ਫਿਰ ਉੱਥੇ। ਲੈ ਵੀ ਵੀਡੀਓ ਨਾਲ ਜੁੜੇ ਰਹੋ, ਖਾਣ 'ਚ ਵੀ ਲੈ ਕੇ ਚੱਲਦੇ ਆ ਤੇ ਜਿੱਥੇ ਜਿਪਸਮ ਰੇਹ ਤਿਆਰ ਕਰਦੇ ਆ, ਸਾਰਾ ਕੁਝ ਬਣਦਾ ਬਣਾਉਂਦਾ।
ਚੱਲੀਏ ਬਾਈ, ਮੈਂ ਤਾਂ ਕਹਿੰਦਾ ਆ ਜਾਓ।
ਯਾਰ ਗੱਲਾਂ ਤੁਹਾਡੇ ਕੰਮ ਦੀਆਂ ਜ਼ਿਮੀਂਦਾਰੇ ਦੀਆਂ। ਪਹਿਲਾਂ ਨਾ ਮੇਰੇ ਮਨ ਨੂੰ ਸੰਤੁਸ਼ਟੀ ਨਹੀਂ ਆਈ, ਮੈਂ ਇਹਨਾਂ ਦੀ ਇੱਕ ਦਿਨ ਵੀਡੀਓ ਪਾ ਕੇ ਬਾਈਆਂ ਦੀ ਡਿਲੀਟ ਮਾਰਤੀ। ਮੈਂ ਕਿਹਾ ਯਾਰ ਕਿਤੇ ਉਹੀ ਨਾ ਉੱਥੇ ਟਿੱਬਿਆਂ ਤੋਂ ਮਿੱਟੀ ਭਰ ਭਰ ਕੇ ਆਪਣੇ ਜੱਟਾਂ ਭਰਾਵਾਂ ਨੂੰ ਵੇਚੀ ਜਾਣ, ਇਹ ਕਰੋੜਾਂ ਰੁਪਈਆ ਬਣਾ ਜਾਣ, ਆਪਾਂ ਨੂੰ ਬਚੀ ਕੁਛ ਨਾ। ਪਰ ਨਹੀਂ ਯਾਰ, ਵਾਕਈ ਹਕੀਕਤ ਆ। ਚੱਲਦੇ ਆ ਆਪਾਂ ਬਾਈ ਉੱਥੇ ਕਾਰਖਾਨੇ 'ਚ, ਉਦੋਂ ਬਾਅਦ ਆਪਾਂ ਚੱਲਾਂਗੇ ਜਿੱਥੇ ਖਾਨਾ। ਆ ਜਾਓ ਮਿੱਤਰੋ। ਹਾਂਜੀ ਮਿੱਤਰੋ, ਹੁਣ ਨਾ ਆਪਾਂ ਕਾਰਖਾਨੇ 'ਚ ਆ ਗਏ ਤੇ ਕਾਰਖਾਨਾ ਵੀ ਇਹ ਬਾਈ ਖੇਤਾਂ 'ਚ ਹੀ ਆ।
ਆਏ ਵੱਡੀ ਫੈਕਟਰੀ ਸ਼ੈੱਡ should ਹੈ ਨਹੀਂ ਭਰਾਵੋ, ਇੱਥੇ ਤਾਂ ਟੈਂਪਰੇਚਰ ਵੀ ਬੜਾ ਹਾਈ ਆ, ਧੁੱਪ ਵੇਖੋ ਤੇ ਪਸੀਨਾ ਆਈ ਜਾਂਦਾ ਇੱਥੇ ਆ ਕੇ। ਯਾਰ ਕਹਿਣ ਦਾ ਭਾਵ ਪੰਜਾਬ ਵਾਲੇ ਨਜ਼ਾਰੇ ਹੈ ਨਹੀਂ ਬਈ, ਇੱਥੇ ਬਦਲ ਗਈ ਦੁਨੀਆ। ਆ ਭਾਈ ਭਰਾਵੋ ਇੱਥੇ ਲਿਆਂਦੀ ਖਾਨਾ ਚੋਂ ਕੱਢ ਕੱਢ ਕੇ ਆ ਸਾਰੀ ਜਿਪਸਮ ਹੀ ਆ, ਇਹਨੂੰ ਗਾਂਹ ਮੁੜ ਕੇ ਤਿਆਰ ਕਰਦੇ ਆ, ਇਹਦੀ ਸੋਧਾ ਸਧਾਈ ਹੁੰਦੀ ਆ। ਲੈ ਵੀ ਬਾਈ ਗੁਰਪ੍ਰੀਤ ਦੱਸ ਇਹ ਬਈ ਇਹ ਸਾਰੀ ਜਿਹੜੀ ਇਹ ਜਿਪਸਮ ਰਹੀ ਆ।
ਹਾਂਜੀ ਬਾਈ, ਸਾਰੀ ਜਿਪਸਮ ਹੈ।
ਅੱਛਾ ਠੀਕ ਆ ਬਾਈ, ਇਹ ਤੁਸੀਂ ਖਾਨਾ ਚੋਂ ਕੱਢ ਕੇ ਲਿਆਂਦੀ ਆ।
ਹਾਂਜੀ ਹਾਂਜੀ ਬਾਈ।
ਠੀਕ ਆ। ਪਹਿਲਾਂ ਇਹ ਐ ਪੱਥਰ ਦਾ ਰੂਪ ਹੁੰਦੀ ਆ ਇੱਕ ਬਈ, ਜਾਣੀ ਇਹ ਮਿੱਟੀ ਚੂਨੇ ਵਰਗੀ ਮਿੱਟੀ ਕਹਿ ਸਕਦੇ ਆਪਾਂ ਹਨਾ, ਤੇ ਇਹਦੇ ਵਿੱਚੋਂ ਮੁੜ ਕੇ ਤੱਤ ਨਿਕਲਦੇ ਆ।
ਹਾਂਜੀ ਹਾਂਜੀ ਬਾਈ। ਹਾਂ ਹਾਂ ਬਾਈ ਹਾਂ। ਤੱਤ ਨਿਕਲਦੇ ਬਾਈ, ਇਹ ਟੈਸਟ ਕਰਾਇਆ ਜਾਂਦਾ ਇਹਦਾ।
ਆ ਆ ਵੇ ਆ ਆ ਵੇ ਬਈ, ਆ ਨਾ ਮਾੜਾ ਜਿਹਾ ਤੁਹਾਨੂੰ ਵਿਖਾ ਵੀ ਦਿੰਦੇ ਆ ਕੈਮਰੇ 'ਚ। ਇਹ ਜਿਵੇਂ ਆਹ ਚੀਜ਼ ਆ, ਤੇ ਆ ਵੇ ਟੁੱਟਦੀ ਨਹੀਂ ਛੇਤੀ। ਮੁੜ ਕੇ ਇਹਨੂੰ ਜਦੋਂ ਮਸ਼ੀਨਾਂ ਨਾਲ ਕਰੈਚ ਕਰਦੇ ਆ, ਆ ਵੇ ਵੇਖੋ ਇਹਦੇ ਚੋਂ ਅੱਡੋ ਅੱਡ ਨਾ ਧਾਂਤਾਂ ਨਿਕਲਦੀਆਂ। ਐਂ ਜਦੋਂ ਆਪਾਂ ਐਂ ਹੱਥ ਤੇ ਪਾਈ ਜਾਵਾਂਗੇ, ਇਹ ਨਮੀ ਸੁੱਕੀ ਜਾਊ ਹੱਥ ਦੀ, ਕਿਉਂਕਿ ਇਹਨੇ ਜ਼ਮੀਨ ਨੂੰ ਵੀ ਜ਼ਿਆਦਾ ਉਪਜਾਊ ਕਰਨਾ ਹੁੰਦਾ, ਜਰਮੀਨੇਸ਼ਨ ਦੇਣਾ। ਬਈ ਇਹ ਹੁਣ ਡਾਪਰਾਂ ਨਾਲ ਇਕੱਠੀ ਕਰੀ ਇੱਥੇ।
ਇਹ ਬਾਈ ਡੈਂਪਰਾਂ ਨਾਲ, ਐਲ ਐਨ ਟੀ ਮਸ਼ੀਨਾਂ ਨਾਲ ਕੱਢ ਕੱਢ ਕੇ ਉੱਤੋਂ ਦੀ ਮਿੱਟੀ ਹਟਾ ਕੇ ਥੱਲੋਂ ਵਿਚਾਲੋਂ ਗਿਰੀ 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 ਕੱਢੀ ਹੈ ਵੀ ਥੱਲੇ ਦਾ ਵੀ ਛੱਡਤਾ, ਉਤਲੀ ਮਿੱਟੀ ਵੀ ਹਟਾਤੀ। ਫਿਰ ਲੋਡਰਾਂ ਨਾਲ ਪੈ ਲਿਆ ਕੇ।
ਅੱਛਾ, ਤੇ ਇਹ ਬਈ ਨਹੀਂ ਨਹੀਂ ਬਈ ਜਿਵੇਂ ਉੱਤੇ ਪਹਿਲਾਂ ਉੱਪਰ ਮਿੱਟੀ ਹੁੰਦੀ ਆ,
ਹਾਂਜੀ ਹਾਂਜੀ, ਉਤਲੇ ਉਤਲੇ ਫੁੱਟ ਡੇਢ ਫੁੱਟ ਦੀ ਮਿੱਟੀ ਦੀ ਲੇਅਰ ਹੁੰਦੀ ਹੈ ਇਹਦੇ ਉੱਤੇ।
ਠੀਕ ਆ, ਉਹ ਉਹ ਉਤਲੀ ਮਿੱਟੀ ਪਾਸੇ ਕਰਕੇ।
ਹਾਂ, ਪਾਸੇ ਕਰਕੇ ਸੁਕਾ ਕੇ ਇਹਨੂੰ ਆ ਪ੍ਰੋਪਰ ਤੁਸੀਂ ਦੇਖੋਗੇ ਇਹਨੂੰ ਸੁਕਾਉਣ।
ਅੱਛਾ, ਇਹ ਸੁਕਾਉਣੀ ਵੀ ਪੈਂਦੀ ਆ।
ਹਾਂ ਬਾਈ, ਨਮੀ ਨਹੀਂ ਰੱਖਦੇ ਇਹਦੇ ਵਿੱਚ। ਕਈ ਵਾਰੀ ਜ਼ਿਮੀਂਦਾਰ ਹੁੰਦਾ ਵੀ ਪੰਜਾਹ ਕਿਲੋ ਦੀ ਆਪੇ ਪੈਕਿੰਗ ਕਰਦੀ ਹੈ, ਸੰਤਾਲੀ ਕਿਲੋ ਦੀ ਪਿੱਛੋਂ ਰਹਿ ਜਾਂਦੀ, ਫਿਰ ਜ਼ਿਮੀਂਦਾਰ ਲਾਂਭਾ ਦਿੰਦੇ, ਉਹਦਾ ਵੀ ਕੋਈ ਤੁੱਕ ਨਹੀਂ। ਹੁਣ ਤੁਸੀਂ ਵੇਖੋਗੇ ਇਹਨੂੰ ਦੋ ਦੋ ਮਹੀਨੇ, ਮਹੀਨਾ ਮਹੀਨਾ, ਤਿੰਨ ਤਿੰਨ ਮਹੀਨੇ ਸੁਕਾਉਣੀ ਪੈਂਦੀ ਹੈ।
ਨਹੀਂ ਬਈ ਮੰਨ ਉੱਥੋਂ ਇਹ ਐਗਜ਼ਾਵੇਟਰ ਨਾਲ ਡੰਪਰਾਂ 'ਚ ਲੋਡ ਕਰਕੇ ਇੱਥੇ ਲਿਆ ਕੇ ਲਾਤੀ।
ਹਾਂਜੀ ਹਾਂਜੀ ਬਾਈ।
ਇਹ ਤੋਂ ਬਾਅਦ ਮੰਨ ਕੇ ਚੱਲੋ ਫਿਰ ਇਹਨੂੰ ਮਸ਼ੀਨਾਂ ਨਾਲ ਪੀਹਣੇ ਆ, ਕ੍ਰੈਸ਼ ਕਰਦੇ ਆ, ਫਿਰ ਕ੍ਰੈਸ਼ ਕਰਕੇ ਉਸ ਤੋਂ ਬਾਅਦ ਫੇਰ ਪੈਕਿੰਗ ਹੁੰਦੀ ਆ।
ਹਾਂਜੀ ਬਾਈ, ਕ੍ਰੈਸ਼ ਕਰਦੇ ਇਹਨੂੰ, ਕ੍ਰੈਸ਼ ਕਰਕੇ। ਹਾਂਜੀ ਹਾਂਜੀ। ਇਹਦੀ ਪੈਕਿੰਗ ਹੁੰਦੀ ਹੈ, ਪੈਕਿੰਗ ਹੁੰਦੀ ਹੈ।
ਤੇ ਬਈ ਇੱਕ ਮੈਨੂੰ ਐਂ ਗੱਲ ਦੱਸੀ ਵੀ ਤੁਹਾਨੂੰ ਪਤਾ ਕੀ ਲੱਗਦਾ ਯਾਰ ਬਈ ਇੱਥੇ ਜਿਪਸਮ ਪਈ ਆ?
ਜਿਪਸਮ ਬਾਈ ਚੈੱਕ ਕਰਨੀ ਪੈਂਦੀ ਹੈ ਥੱਲੇ, ਬਾਕੀ ਖਾਨਾਂ ਹੈਗੀਆਂ, ਜ਼ਮੀਨਾਂ ਹੈਗੀਆਂ ਬਹੁਤ ਜ਼ਿਆਦਾ ਜਿਪਸਮ ਦੀਆਂ, ਚੈੱਕ ਕਰਵਾ।
ਨਹੀਂ ਕੋਈ ਫਿਰ ਕੰਪਿਊਟਰ ਕੰਪਿਊਟਰ ਹੀ ਹੋਊ ਜਿਹੜਾ ਦੱਸਦਾ ਐਂ ਤਾਂ ਯਾਰ।
ਨਹੀਂ ਬਈ, ਮਸ਼ੀਨਾਂ ਹੈਗੀਆਂ, ਐਲ ਐਨ ਟੀ ਮਸ਼ੀਨਾਂ ਹੈਗੀਆਂ, ਬਾਕੀ ਲੇਬਰ ਤੋਂ ਚੈੱਕ ਕਰਵਾ ਲੈਂਦੇ।
ਅੱਛਾ ਅੱਛਾ, ਉਹ ਚੀਜ਼ ਦੱਸਦੀ ਆ ਬਈ ਇੱਥੇ ਹੈਗਾ।
ਹਾਂਜੀ ਬਾਈ।
ਤੇ ਬਈ ਇਹ ਕੋਈ ਜ਼ਰੂਰੀ ਤਾਂ ਨਹੀਂ ਬਈ ਇੱਥੇ ਸਾਰੇ ਜਿਵੇਂ ਮੰਨ ਕੇ ਚਲੋ ਆਪਾਂ ਪੰਜ ਸੱਤ ਵਿੱਘਿਆਂ 'ਚ ਟੱਕ ਲਾ ਲਏ, ਕੋਈ ਜ਼ਰੂਰੀ ਨਹੀਂ ਵੀ ਸਾਰੇ ਜਿਪਸਮ ਹੀ ਨਿਕਲੇ
ਹਾਂਜੀ ਹਾਂਜੀ। ਨਹੀਂ। ਹਾਂਜੀ ਹਾਂਜੀ ਬਾਈ, ਕੋਈ ਵਿਰਲੇ ਵਾਹਣਾ ਚ ਹੁੰਦੀ ਹੈ।
ਵਿਰਲੇ ਵਾਹਣਾ 'ਚ।
ਹਾਂਜੀ ਹਾਂਜੀ।
ਤੇ ਬਈ ਇਹਦੇ ਜ਼ਿਮੀਂਦਾਰੇ 'ਚ ਜਿਹੜੀ ਉਪਜਾਊ ਪੈਲੀ ਹੈ, ਜਿਵੇਂ ਸਾਡੇ ਪੰਜਾਬ 'ਚ ਆ, ਜਾਂ ਜਿਵੇਂ ਹਰਿਆਣੇ ਦੀ ਪੈਲੀ ਵੀ ਬਹੁਤ ਨਾਲੀ ਨਾਲ ਚੰਗੀ ਆ, ਰਾਜਸਥਾਨ 'ਚ ਵੀ ਨਾਲੀ ਨਾਲ ਚੰਗੀ ਆ, ਗੁਜਰਾਤ 'ਚ, ਐਮਪੀ 'ਚ, ਜਿੱਥੇ ਕਿਤੇ ਯਾਰ ਸਾਰਾ ਏਰੀਆ ਹੀ ਉਪਜਾਊ ਆ, ਉੱਥੇ ਬਈ ਇਹ ਫਿਰ ਫਾਇਦਾ ਕੀ ਕੀ ਕਰਦੀ ਆ?
ਹੂੰ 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 ਹੂੰ। ਇਹ ਬਾਈ ਫਾਇਦਾ ਤਾਂ ਇੱਕ ਤਾਂ ਇਹਦਾ ਝਾੜ ਦਾ ਬਹੁਤ ਫਾਇਦਾ ਰਹੂਗਾ।
ਠੀਕ ਆ,
ਠੀਕ ਹੈ, ਇੱਕ ਉਤਲੇ ਦਾਣੇ ਜਿਵੇਂ ਕਮੀ ਕਿਸੇ ਕੈਲਸ਼ੀਅਮ ਦੀ ਕਮੀ ਨਾਲ ਜਾਂ ਮੈਗਨੀਸ਼ੀਅਮ ਦੀ ਕਮੀ ਨਾਲ ਦਾਣੇ ਮਰ ਜਾਂਦੇ, ਉਹ ਦਾਣੇ ਨਹੀਂ ਮਰਦੇਗੇ।
ਠੀਕ ਆ,
ਤੇ ਮਿੱਟੀ ਨੂੰ ਪੂਰਾ ਉਪਜਾਊ ਬਣ ਕੇ ਬਣਾ ਕੇ ਰੱਖੂਗੀ। ਜਿਵੇਂ ਹੋਰ ਖਾਦਾਂ ਦਾ ਵਰਤ ਕੇ ਆਪਾਂ ਜ਼ਮੀਨ ਨੂੰ ਕਈ ਵਾਰੀ ਨੁਕਸਾਨ ਪਹੁੰਚਾ ਲੈਂਦੇ ਹਾਂ ਜ਼ਿਆਦਾ ਵਰਤੋਂ ਕਰਕੇ, ਤੇ ਉਹ ਨੁਕਸਾਨ ਨੂੰ ਵੀ ਘੱਟ ਕਰੂਗਾ ਇਹ।
ਠੀਕ ਆ, ਠੀਕ ਆ। ਤੇ ਇਹ ਬਈ ਕਲਰ ਤੇ ਸੋਰਾ ਵੀ ਬਹੁਤ ਮਾਰਦੀ ਆ, ਜਿੱਥੇ ਕਿਤੇ ਵਾਹਣ 'ਚ ਕਲਰ ਆ, ਜੇ ਉੱਥੇ ਇੱਕ ਦੋ ਸਾਲ ਪੈ ਜੇ ਬਈ ਉੱਥੇ ਫਿਰ ਜਮਾਂ ਸਿਰਾ ਲਾ ਦਿੰਦੀ ਗੱਲ।
ਬਹੁਤ ਮਾਰਦੀ ਬਈ ਇਹਨੇ। ਹਾਂ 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 ਬਾਈ, ਇਹ ਤਹਿ ਤੋਂ ਜਿਵੇਂ ਸੋਰਾ ਤਾਂ
ਭਰਾਵੋ ਇੱਕ ਗੱਲ ਇੱਥੇ ਗਰਮੀ ਬਹੁਤ ਆਵੇ, ਮੁੜਕਾ ਨਾ ਚਿਉਂ ਹੀ ਜਾਂਦਾ। ਆਪਣੇ ਪੰਜਾਬ 'ਚ ਤਾਂ ਕੁਛ ਵੀ ਨਹੀਂ। ਇੱਥੇ ਬਾਈ ਹੁਣ ਹੋਊਗਾ ਚਾਲੀ ਇਕਤਾਲੀ ਦਾ ਟੈਂਪਰੇਚਰ, ਤੇ ਜਦੋਂ ਬਾਈ ਫਿਰ ਪੰਜਾਬ 'ਚ ਜਿਵੇਂ ਚਾਲੀ ਇਕਤਾਲੀ ਬਿਆਲੀ ਜੇਠ ਹਾੜ 'ਚ ਹੁੰਦਾ, ਇੱਥੇ ਕਿੰਨਾ ਹੁੰਦਾ?
ਆਰਾਮ ਨਾਲ ਹੀ ਹੋਊਗਾ ਬਾਈ, ਪੰਤਾਲੀ ਛਿਆਲੀ ਸੰਤਾਲੀ ਦੇ ਕਰੀਬ ਪਹੁੰਚ ਜਾਣਾ।
ਤੇ ਫੇਰ ਤਾਂ ਯਾਰ ਇੱਥੇ ਮਿਹਨਤ ਬਹੁਤ ਆ ਹਨਾ, ਮਿਹਨਤ ਬਹੁਤ ਜ਼ਿਆਦੇ ਆ ਹਨਾ।
ਹਾਂਜੀ ਬਾਈ, ਬਹੁਤ ਜ਼ਿਆਦਾ ਮਿਹਨਤ।
ਤੇ ਬਾਈ ਆਪਾਂ ਉਹ ਵੀ ਵਿਖਾਗੇ ਮਸ਼ੀਨ ਜਿੱਥੇ ਇਹਨੂੰ ਕਰੈਚ ਕਰਦੇ ਆ ਤੇ ਪੈਕਿੰਗ ਕਰਦੇ ਆ।
ਹਾਂ ਹਾਂਜੀ
ਲੈ ਵੀ ਜੁੜੇ ਰਹੋ ਵੀਡੀਓ ਨਾਲ, ਆਪਾਂ ਉੱਥੇ ਚੱਲਦੇ ਆ ਜਿੱਥੇ ਜਿਹੜੀ ਮਸ਼ੀਨ ਇਹਨੂੰ ਪੀਂਦੀ ਆ। ਪੰਜਾਬੀ ਵਰਤੂੰਗਾ ਭਰਾਵੋ, ਜੱਟ ਜ਼ਿਮੀਂਦਾਰ ਆ ਮੈਂ, ਕਰੈਚ ਕਰੂਚ ਇਹ ਡਾਕਟਰ ਆਖੀ ਜਾਂਦੇ ਇਹਨਾਂ ਦੇ ਕਰੈਚੀਆਂ ਜੀ, ਇਹ ਆਏ ਆ। ਤੁਹਾਨੂੰ ਉੱਥੇ ਵਿਖਾਉਣੇ ਆ ਇਹਦੀ ਭਿਆਈ ਕਰਕੇ ਕਿਵੇਂ ਪੈਕਿੰਗ ਕਰਕੇ ਲੋਡ ਕਰਦੇ ਆ। ਉਦੋਂ ਬਾਅਦ ਤੁਹਾਨੂੰ ਖਾਨਾ 'ਚ ਲੈ ਕੇ ਜਾਊਂ ਲਾਸਟ ਤੇ। ਆਜੋ ਜੁੜੇ ਰਹੋ। ਲੈ ਵੀ ਮਿੱਤਰੋ, ਆ ਆ ਗਏ ਆਪਾਂ ਮਸ਼ੀਨ ਕੋਲੇ। ਆ ਮਸ਼ੀਨ ਆ, ਇਹ ਬਹੁਤ ਵੱਡੀ ਮਸ਼ੀਨ ਆ, ਇਹ ਪੀਂਦੀ ਆ ਮੁੜ ਕੇ ਖਾਦ ਨੂੰ। ਬਾਈ ਇਹ ਇਹ ਮਸ਼ੀਨ ਰਾਹੀਂ ਪੀਸੀ ਜਾਂਦੀ ਆ।
ਹਾਂਜੀ ਬਾਈ, ਕ੍ਰੈਸ਼ਰ ਹੈ ਇਹ, ਕ੍ਰੈਸ਼ਰ ਨਾਲ ਪੀਹ ਕੇ ਗੱਟਿਆਂ 'ਚ ਪੈਕਿੰਗ ਹੁੰਦੀ।
ਇਹਦੇ ਵਿੱਚ ਫਿਰ ਕੋਈ ਪੱਥਰ ਹੋਣੇ ਆ ਵੱਡੇ ਹਨਾ?
ਹਾਂਜੀ ਹਾਂਜੀ, ਵੱਡੇ ਪੱਥਰ ਹੁੰਦੇ ਆ, ਹੁਣ ਤੁਹਾਨੂੰ ਦਿਖਾਏ ਪੱਥਰ ਸੀਗੇ ਵੱਡੇ ਵੱਡੇ, ਤੇ ਉਹ ਇਹਦੇ 'ਚ ਲਿਆ ਕੇ ਮਸ਼ੀਨਾਂ ਹੀ ਸਿੱਟਦੀਆਂ ਬਾਈ।
ਨਹੀਂ ਨਹੀਂ, ਇਹਨੂੰ ਪੀਂਦੇ ਆ ਜਿਹੜੇ ਉਹ ਵੀ ਪੱਥਰ ਹੀ ਹੋਣੇ ਆ।
ਹਾਂਜੀ ਹਾਂਜੀ ਬਾਈ।
ਠੀਕ ਆ ਬਾਈ, ਇੱਕ ਗੱਲ ਦੱਸ ਯਾਰ, ਇਹਨੂੰ ਪੀਹ ਲੈਨੇ ਆ ਹਨਾ ਬਈ, ਇਹ ਰੇਤ ਬਣ ਜਾਂਦਾ, ਇਹਦਾ ਛਿੱਟਾ ਦੇਣਾ ਔਖਾ, ਇਹਦੀ ਗੋਲੀ ਕਾਹਤੋਂ ਨਹੀਂ ਬਣਾਉਂਦੇ?
ਹਾਂਜੀ ਬਾਈ। ਹਾਂ, ਛਿੱਟਾ ਬਾਈ, ਗੋਲੀ ਤਾਂ ਅਸੀਂ ਪਹਿਲਾਂ ਬਾਈ ਨੇ ਸੋਚਿਆ ਸੀਗਾ, ਵੱਡੇ ਬਾਈ ਨੇ, ਵੀ ਆਪਾਂ ਗੋਲੀ ਬਣਾ ਦਈਏ। ਜਦੋਂ ਮਾਰਕੀਟ 'ਚ ਗਏ, ਜਿੱਥੇ ਗੋਲੀ ਬਣਦੀ ਆ ਉੱਥੇ ਵੀ ਸਰਚ ਕਰਿਆ, ਸਾਰੇ ਪਾਸੇ ਜਾ ਕੇ ਦੇਖਿਆ, ਜਿਪਸਮ ਹੀ ਪੰਜ ਪਰਸੈਂਟ ਹੈ ਬਾਈ ਉਹਦੇ 'ਚ।
ਅੱਛਾ, ਹਾਂ,
ਗੋ ਬਸ ਤੁਸੀਂ ਕਾਸੇ ਦੀ ਲਾ ਲਓ, ਹੁਣ ਨਕਲੀ ਮਾਲ ਤਾਂ ਅੱਜ ਕੱਲ੍ਹ ਵਿਖੀ ਜਾਂਦਾ ਆਪਾਂ ਨੂੰ ਮਾਰਕੀਟ ਦੇ ਵਿੱਚ।
ਮਿੱਟੀ ਦੀ ਗੋਲੀ ਵੱਟ ਵੱਟ। ਠੀਕ ਆ, ਵੀ ਗੋਲੀ ਨਹੀਂ ਵੱਟ ਸਕਦੇ ਇਹਦੇ।
ਹਾਂਜੀ ਬਾਈ, ਗੋਲੀ ਨਹੀਂ ਵੱਟ ਸਕਦੇ ਵੀ ਬਣਾਉਣ ਨੂੰ ਬਣਾ ਸਕਦੇ ਸੀਗੇ, ਵੀ ਐਡਾ ਵੱਡਾ ਪ੍ਰੋਜੈਕਟ ਲਾਇਆ, ਗੋਲੀ ਵੀ ਬਣ ਸਕਦੀ ਸੀ, ਪਰ ਕਿਸਾਨਾਂ ਨਾਲ ਜਿਹੜਾ ਧੋਖਾ ਉਹ ਨਹੀਂ ਕਰ ਸਕਦੇ।
ਹੂੰ ਹੂੰ ਤੇ ਬਾਈ ਇੱਕ ਮੇਰੀ ਹੋਰ ਗੱਲ ਸੁਣ ਯਾਰ, ਇਹ ਕਿੱਲੇ 'ਚ ਪੈਂਦੀ ਕਿੰਨੀ ਐ?
ਹਾਂਜੀ।
ਇੱਕ ਕਿੱਲੇ 'ਚ, ਅੱਠ ਕਨਾਲ ਦੇ ਕਿੱਲੇ 'ਚ?
ਇਹ ਬਾਈ ਪੰਜ ਤੋਂ ਛੇ ਗੱਟੇ ਪੈ ਜਾਂਦੇ ਇਹ।
ਅੱਛਾ ਠੀਕ ਆ।
ਹਾਂ,
ਤੇ ਇਹ ਕੈ ਸਾਲ ਪਾਉਣੀ ਪੈਂਦੀ ਹੈ ਬਾਈ?
ਇਹ ਹਰ ਸੀਜ਼ਨ ਪਾਉਣੀ ਪਊਗੀ ਹਰੇਕ ਫਸਲ ਤੇ, ਛੇ ਮਹੀਨੇ ਬਾਅਦ ਹਰੇਕ ਫਸਲ ਤੇ।
ਨਹੀਂ, ਸਾਲ ਬਾਅਦ ਕਿ ਛੇ ਮਹੀਨਿਆਂ ਬਾਅਦ?
ਉਦੋਂ ਮੁੜ ਕੇ ਘੱਟ ਕਰ ਦੇਵੇ, ਚਾਰ ਗੱਟੇ, ਤਿੰਨ ਚਾਰ ਗੱਟੇ ਪ੍ਰੋਪਰ ਕਰ ਦੇਵੇ।
ਇੱਕ ਨਾ ਹੋਰ ਗੱਲ ਆ ਬਾਈ, ਸਾਡੇ ਪੰਜਾਬ 'ਚ ਨਾ ਕੁਛ ਕੁ ਏਰੀਏ 'ਚ ਡੂੰਘੇ ਬੋਰ ਆ, ਉੱਥੇ ਸਾਡੇ ਕਿਸਾਨ ਭਰਾ ਕਹਿ ਦਿੰਦੇ ਵੀ ਯਾਰ ਇਹਦੇ 'ਚ ਤਾਂ ਜਿਪਸਮ ਹੀ ਬਾਹਲੀ ਆ।
ਹਾਂਜੀ ਬਾਈ। ਬਾਈ ਜਿਪਸਮ ਤਾਂ ਹੈ ਹੀ, ਹਾਂ।
ਉਹ ਹੈਗੀ ਕਿ ਕੀ ਗੱਲ ਆ, ਉਹਦੇ ਬਾਰੇ ਦੱਸ ਯਾਰ।
ਨਹੀਂ ਬਾਈ, ਜਿਪਸਮ ਉਹਦੇ ਬਾਰੇ ਵੀ ਸਰਚ ਕਰ ਲਿਆ, ਉਹਦੇ ਵਿੱਚ ਜਿਪਸਮ ਜ਼ਰੂਰ ਹੈ, ਪਰ ਉਹਦੇ ਐਂਟੀ ਜ਼ਿਆਦਾ ਤੱਤ ਹੈ। ਜਿਵੇਂ ਹੁਣ ਉਹਨੂੰ ਪਾਣੀ ਲਾਤਾ, ਜਿਪਸਮ ਦੀ ਤਾਂ ਉਹਦੀ ਘਾਟ ਪੂਰੀ ਹੋ ਜੂਗੀ, ਪਰ ਫਸਲ ਨੂੰ ਹੋਰ ਨੁਕਸਾਨ ਹੋ ਜਾਣਗੇ ਉਹਦੇ 'ਚ।
ਠੀਕ ਆ। ਤੇ ਜੇ ਇਹ ਆਪਾਂ ਖਾਦ ਪਾਈਏ
ਹਾਂ, ਇਹਦੇ ਨਾਲ ਸੁਧਾਰ ਹੋ ਜੂਗਾ।
ਸੁਧਾਰ ਹੋਊਗਾ।
ਹਾਂ ਬਾਈ।
ਇਹ ਫਾਇਦੇ ਕੀ ਕੀ ਕਰਦੀ, ਜਿਵੇਂ ਕਲਰ ਮਾਰਤੇ, ਸ਼ੋਰਾ ਮਾਰਤਾ,
ਇਹ ਕਲਰ ਮਾਰਤਾ, ਸ਼ੋਰਾ ਮਾਰਤਾ, ਰੋੜੀ ਵਾਲੇ ਵਾਹਣ ਰੋੜੀ ਖਤਮ ਕਰਤੀ ਵਾਹਣਾਂ ਚੋਂ।
ਠੀਕ ਆ, ਜਿੱਥੇ ਪਾਂਡੂ ਆ,
ਪੀਐਚ ਪੀਐਚ ਮਾਨ ਜ਼ਿਆਦਾ ਬਾਹਲਾ ਹਾਈ ਹੋ ਗਿਆ, ਜਿਵੇਂ ਸੱਤ ਤੋਂ ਉੱਤੇ ਉੱਤੇ ਆ ਗਿਆ ਪੀਐਚ ਮਾਨ, ਅੱਠ ਨੌ ਦਸ।
ਹੂੰ, ਜਿੱਥੇ ਜਰਮੀਨੇਸ਼ਨ ਵਾਣ ਘੱਟ ਕਰਦਾ।
ਹੁਣ ਤਾਂ ਤੁਸੀਂ ਦੇਖੋਗੇ ਕਈ ਕਈ ਵਾਹਣਾਂ ਦਾ ਆਪਾਂ ਚੈੱਕ ਨਹੀਂ ਕਰਾਉਂਦੇ, ਦਸ ਦਸ ਪੀਐਚ ਮਾਨ ਪਹੁੰਚਿਆ ਪਿਆ। ਉਹ ਸਿੰਗਲ ਪ੍ਰੋਡਕਟ ਹੀ ਇੱਕ ਜਿਪਸਮ ਹੈ ਜਿਹੜਾ ਸੁਧਾਰੂਗਾ।
ਉਹ ਜਿਹੜਾ ਪੀ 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 ਐਚ ਆ ਬਾਈ, ਉਹ ਪੰਜਾਬੀ ਚ ਦੱਸ ਕੀ ਤੱਤ ਆ ਉਹ?
ਇਹਦੇ 'ਚ ਬਾਈ ਇਹਦੇ ਚ ਸਰਕਲ ਹੁੰਦਾ, ਸਕੇਲ ਹੁੰਦਾ ਇੱਕ, ਪੀ ਐਚ ਸਕੇਲ ਬੋਲਦੇ ਆ ਉਹਨੂੰ, ਉਹਦੀ ਇੱਕ ਤੋਂ ਲੈ ਕੇ ਚੌਦਾਂ ਤਾਈਂ ਮਾਤਰਾ ਹੁੰਦੀ ਹੈ।
ਹੂੰ। ਅੱਛਾ,
ਜਿਹੜਾ ਨਿਊਟਰਲ ਹੈ, ਮਤਲਬ ਸਹੀ ਪੰਜਾਬੀ ਭਾਸ਼ਾ 'ਚ ਕਿਹਾ ਜਾਵੇ ਜਿਵੇਂ ਮਿਨੀਮਮ ਜਿਹਨੂੰ ਕਹਿ ਦਿੰਦੇ ਆ ਵੀ ਮਤਲਬ ਘੱਟ ਤੋਂ ਘੱਟ ਹੋਣਾ ਚਾਹੀਦਾ ਛੇ ਪੁਆਇੰਟ ਪੰਜ ਤੋਂ ਲੈ ਕੇ ਸੱਤ ਪੁਆਇੰਟ ਪੰਜ ਤੱਕ ਹੁੰਦਾ।
ਠੀਕ ਆ।
ਜੇ ਉਦੋਂ ਆਪਣੇ ਉੱਤੇ ਜਾ ਵੜਿਆ, ਸੱਤ ਪੁਆਇੰਟ ਪੰਜ ਤੋਂ ਉੱਤੇ ਜਾ ਵੜਿਆ, ਪੀ ਐਚ ਮਾਨ ਵੱਧ ਗਿਆ, ਉਹਦੇ 'ਚ ਤਾਂ ਜਰਮੀਨੇਸ਼ਨ ਘੱਟ ਹੋਊਗਾ ਬੀਜਾਂ ਦਾ।
ਹੂੰ ਹਾਂ, ਠੀਕ ਆ। ਤੇ ਤਾਂਗੂ ਸਾਡੇ ਕਣਕਾਂ ਲੋਕ ਪਾਉਂਦੇ ਪੰਜਾਹ ਕਿਲੋ, ਉੱਗਰਦੀਆਂ ਚਾਲੀ ਕਿਲੋ ਆ।
ਹਾਂ ਬਾਈ, ਹਾਂ ਬਾਈ, ਤੇ ਉਹਦਾ ਝਾੜ ਵੀ ਘਟੂ, ਝਾੜ ਵੀ ਘਟੂਗਾ ਹੌਲੀ ਹੌਲੀ।
ਵਾਹਣ ਵਾਹਣ ਖਾਣ ਲੱਗ ਪੈਂਦਾ ਬੀ ਨੂੰ।
ਵਾਹਣ ਦਾ ਐਂ ਲਾ ਲਓ ਤੁਸੀਂ ਬੰਜਰ ਕਹਿ ਜ਼ਮੀਨ ਕਹਿ ਦਿੰਦੇ ਹੋ, ਬੰਜਰ ਧਰਤੀ ਬਣ ਜਾਂਦੀ ਹੈ ਹੌਲੀ ਹੌਲੀ।
ਠੀਕ ਆ।
ਹਾਂ, ਉਹ ਇੱਕ ਸਿੰਗਲ ਪ੍ਰੋਡਕਟ ਹੀ ਹੈ ਜਿਹੜਾ ਜਿਪਸਮ ਸੁਧਾਰੂਗਾ, ਤੁਸੀਂ ਕਿਤੇ ਹੀ ਸਰਚ ਮਾਰ ਲਿਓ ਉਹੀ।
ਇਹ ਬਾਈ ਜਿਪਸਮ ਚੋਂ ਹੋਰ ਖਾਦਾਂ ਵੀ ਤਿਆਰ ਹੁੰਦੀਆਂ ਹਨਾ?
ਹਾਂਜੀ ਬਾਈ।
ਕੀ ਇੱਕ ਤਾਂ ਸਲਫਰ।
ਸਲਫਰ ਸੂਫਰ ਇਹਦੇ ਚ ਜਿੰਕ ਨਿਕਲਦੀ ਹੈ, ਪਿਉਰੀਫਾਈ ਕਰਕੇ ਨਿਕਲੀ ਜਾਂਦੀਆਂ ਇਹਦੀ।
ਅੱਛਾ, ਜਾਣੀ ਇਹ ਇੱਕ ਧਰਤੀ ਦਾ ਤੱਤ ਆ ਬਾਈ। ਬੀਕਾਨੇਰ ਵਾਲੇ ਮੰਨ ਕੇ ਚੱਲੋ ਇੱਥੋਂ ਹੀ ਕਮਾਈ ਕਰਦੇ ਆ, ਇਹ ਇੱਕ ਹਿਸਾਬ ਦੀ ਇਹਨਾਂ ਦੀ ਫਸਲ ਹੀ ਆ ਬਾਈ। ਤੇ ਪਰ ਆਪਣੇ ਪੰਜਾਬ, ਹਰਿਆਣੇ, ਯੂਪੀ, ਗੁਜਰਾਤ, ਮਹਾਰਾਸ਼ਟਰ, ਹਰੇਕ ਸਟੇਟ ਲਈ ਇਹ ਵਰਦਾਨ ਆ।
ਹਾਂਜੀ ਬਾਈ।
ਤੇ ਜਿਹੜੇ ਡਾਕਰਵਾਨ ਆ ਬਾਈ, ਉਹਨਾਂ ਨੂੰ ਬਣਾ ਦਿੰਦੀ ਆ, ਉਹਨਾਂ ਦਾ ਆਕੜ ਕੱਢ ਦਿੰਦੀ ਆ।
ਬਾਈ ਆਕੜ ਕਰਦੇ ਗੋਦਰ ਵਰਗਾ ਪੋਲਾ ਵਾਹਣ ਕਰ ਦਿੰਦੀ ਹੈ।
ਜੇ ਚਾਰ ਪੰਜ ਸਾਲ ਪਾ ਦੇ ਲਗਾਤਾਰ, ਫਿਰ ਤਾਂ ਪੰਜ ਚਾਰ ਸਾਲ ਲੋੜ ਵੀ ਨਹੀਂ ਹੋਣੀ।
ਹਾਂ ਹਾਂ, ਹਾਂਜੀ ਬਾਈ, ਹਾਂ।
ਅੱਛਾ ਬਾਈ, ਇਹਨੇ ਜਦੋਂ ਪੀਹ ਦੀ ਪੈਕਿੰਗ ਹੋ ਗਈ, ਉਸ ਤੋਂ ਬਾਅਦ ਫਿਰ ਆਹ ਲੋਡਰ 'ਚ ਤੁਸੀਂ ਲੋਡ ਕਰਦੇ ਆ?
ਹਾਂਜੀ ਬਾਈ। ਹਾਂ ਬਾਈ, ਆ ਸਾਡੀ ਲੋਡਿੰਗ ਹੋਈ ਜਾਂਦੀ ਆ ਹੁਣ ਪੰਜਾਬ
ਅੱਛਾ, ਆਹ ਲੈ ਵੀ ਤੁਹਾਨੂੰ ਲੋਡਿੰਗ ਹੁੰਦਾ ਵੀ ਵਿਖਾਤਾ।
ਪੰਜਾਬ ਕਿੰਨੀ ਲੋਡਿੰਗ ਹੋਈ ਜਾਂਦੀ ਹੈ, ਪੰਜਾਬ ਕਿੰਨੀ ਜਾਈ ਜਾਂਦੀ ਹੈ, ਗੁਜਰਾਤ, ਐਮਪੀ ਕਿੰਨੀ ਜਾਈ ਜਾਂਦਾ, ਸਾਰਾ ਮਾਲ ਸਾਰੇ ਥਾਈਂ।
ਅੱਛਾ ਅੱਛਾ, ਆਹ ਲੋਡਿੰਗ ਹੋ ਗਈ, ਮੁੜ ਕੇ ਇਹ ਜਿੱਥੇ ਜਿੱਥੇ ਮੰਨ ਕੇ ਚੱਲੋ ਲੋੜ ਆ ਲੋਕਾਂ ਨੂੰ, ਉੱਥੇ ਉੱਥੇ ਇਹ ਭਰਾਵਾਂ ਕੋਲੇ ਪਹੁੰਚੀ ਜਾਂਦੀ ਆ।
ਹਾਂਜੀ ਬਾਈ। ਹਾਂ ਹਾਂ।
ਲੈ ਵੀ ਤੁਹਾਨੂੰ ਲੋਡਿੰਗ ਤੱਕ ਵਿਖਾਤਾ, ਠੀਕ ਆ। ਆਹਾ ਲੋਡਿੰਗ ਹੋ ਗਈ ਇੱਥੇ ਜਿਪਸਮ ਤਿਆਰ ਹੋ ਕੇ। ਪਰ ਇੱਕ ਗੱਲ ਤੁਹਾਡੇ ਨਾਲ ਵਾਅਦਾ ਕਰਿਆ ਸੀ, ਖਾਨਾਂ 'ਚ ਲੈ ਕੇ ਚੱਲਦੇ ਆ, ਵੀਡੀਓ ਨਾਲ ਜੁੜੇ ਰਹੋ। ਆਜੋ ਹੁਣ ਆਪਾਂ ਖਾਨਾਂ 'ਚ ਚੱਲਦੇ ਆ। ਲੈ ਵੀ ਮਿੱਤਰੋ, ਜਿਹੜਾ ਤੁਹਾਡੇ ਨਾਲ ਵਾਅਦਾ ਕਰਿਆ ਸੀ, ਆ ਖਾਨਾਂ 'ਚ ਲੈ ਆਏ ਆ ਤੁਹਾਨੂੰ। ਆਹ ਖਾਨ ਜਿਪਸਮ ਦੀ, ਉਹ ਮਗਰਲੇ ਪਾਸੇ ਰੇਤ ਪਿਆ ਜਿਹੜਾ ਇਹਦੇ ਤੋਂ ਹਟਾ ਕੇ ਪਾਸੇ ਸਿੱਟਤਾ, ਆਹ ਵਿੱਚੋਂ ਜਿਪਸਮ ਨਿਕਲ ਆਈ ਆ। ਆਹ ਵੀ ਆਹ ਚੀਜ਼ ਆ ਬਾਈ, ਇਹ ਵੇਖੋ ਪੋਲੀ ਕਿੰਨੀ ਆ ਤੇ ਇਹਨੇ ਧਰਤੀ ਨੂੰ ਪੋਲੀ ਕਰਨਾ ਜਾ ਕੇ। ਆਹ ਮਗਰ ਐਗਜ਼ਾਵੇਟਰ ਖੜਾ, ਉਹ ਡੰਪਰ ਖੜਾ, ਇੱਥੋਂ ਲੋਡਿੰਗ ਕਰਕੇ ਗਾਂਹ ਫੈਕਟਰੀ ਚਲ ਜਾਂਦੇ ਆ। ਉਦੋਂ ਬਾਅਦ ਬਾਈ ਇਹਦੀ ਉੱਥੇ ਪਸਾਈ ਕਰਕੇ ਇੱਕ ਨੰਬਰ ਇਹਦੀ ਮਾਤਰਾ ਕਰਕੇ ਫੇਰ ਇਹਦੀ ਮੰਨ ਕੇ ਚੱਲੋ ਪੈਕਿੰਗ ਹੁੰਦੀ ਆ। ਬਾਈ ਇੱਥੇ ਆ ਕੇ ਕੀ ਪਤਾ ਲੱਗਦਾ ਅਸਲੀ ਨਕਲੀ ਦਾ?
ਇੱਥੇ ਆ ਕੇ ਬਾਈ ਪਤਾ ਲੱਗਦਾ ਹੈ ਵੀ ਇੱਕ ਤਾਂ ਮਿੱਟੀ ਪਾਸੇ ਹੋ ਜਾਂਦੀ ਹੈ, ਤੇ ਇੱਕ ਜਿਹੜਾ ਸੀਮੈਂਟ ਗ੍ਰੇਡ ਹੈ ਉਹ ਥੱਲੇ ਰਹਿ ਜਾਂਦਾ, ਮਿੱਟੀ ਥੱਲੜੀ ਮਿੱਟੀ ਵੀ ਥੱਲੇ ਰਹਿ ਜਾਂਦੀ ਹੈ, ਤੇ ਜਿਹੜੀ ਵਿਚਾਲੜੀ ਗਿਰੀ ਹੁੰਦੀ ਹੈ ਉਹ ਆਪਾਂ ਚੱਕ ਕੇ ਕਿਸਾਨਾਂ ਤੱਕ ਦਿੰਨੇ ਹਾਂ।
ਠੀਕ ਆ। ਹੂੰ। ਅੱਛਾ, ਇੱਥੇ ਆ ਕੇ ਤੱਤਾਂ ਦਾ ਪਤਾ ਲੱਗਦਾ ਬਾਈ।
ਹਾਂ
ਇਹਦੀ ਫਿਰ ਮੰਨ ਕੇ ਚੱਲੋ ਨਕਲ ਵੀ ਆਉਂਦੀ ਹੋਊ?
ਬਈ, ਹੁਣ ਜਿਹੜਾ ਥੱਲੇ ਰਹਿ ਜਾਂਦਾ ਮਾਲ ਉਹ ਫਿਰ ਆਪਾਂ ਦੇਖਦੇ ਹਾਂ ਮਾਰਕੀਟ ਦੇ ਵਿੱਚ ਆਈ ਜਾਂਦਾ।
ਹੂੰ, ਆਈ ਜਾਂਦਾ।
ਹਾਂ
ਫਿਰ ਇਹਦੀ ਨਕਲ ਕੀ, ਨਕਲ ਤੋਂ ਬਚਣ ਦਾ ਕੀ ਉਪਾਅ ਬਈ?
ਬਈ ਮੈਂ ਤਾਂ ਕਹਿੰਦਾ ਵੀ ਬਰਾਬਰ ਪਾ ਲਓ ਕਿਸਾਨ ਨੂੰ, ਕਹਿੰਦਾ ਵੀ ਤੂੰ ਰਿਜ਼ਲਟ ਦੇਖਣਾ ਵੀ ਪਹਿਲਾਂ ਵਿਸ਼ਵਾਸ।
ਬਾਈਆਂ ਦਾ ਬਾਈ ਨਾ ਜਿਹੜਾ ਮਾਰਕਾ ਜਿਪਸਮ ਦਾ ਉਹ ਹੈਗਾ ਜੀ ਐਸ ਪੀ, ਗੱਟਿਆਂ ਤੇ ਜੀ ਐਸ ਪੀ ਲਿਖਿਆ ਹੋਊਗਾ, ਜੀ ਐਸ ਪੀ ਦੀ ਜਿਪਸਮ ਆ। ਤੇ ਇਹ ਜਿਹੜੀ ਜਿਪਸਮ ਆ ਇਹਨਾਂ ਦੀਆਂ ਖਾਨਾਂ ਹੀ ਵੇਖ ਲਈਆਂ ਆਪਾਂ, ਇੱਕ ਨੰਬਰ ਦਾ ਸਾਫ ਸੁਥਰਾ ਕੰਮ ਆ ਬਾਈ ਇਹਨਾਂ ਦਾ। ਤੁਹਾਨੂੰ ਖਾਨਾ ਤੇ ਯਾਰ ਕੋਈ ਨਹੀਂ ਬੰਦਾ ਲੈ ਕੇ ਜਾਂਦਾ, ਪਹਿਲੇ ਬੰਦੇ ਆ ਗੁਰਪ੍ਰੀਤ ਵਰਗੇ ਜਿਹੜੇ ਇੱਥੇ ਲੈ ਆਏ ਆ। ਇੱਥੇ ਤੁਸੀਂ ਵੇਖ ਲਓ ਮਗਰ ਉਹ ਵੀ ਟਿੱਬੇ ਟਿੱਬੇ ਖੜੇ ਆ, ਆ ਜਿਹੜਾ ਉੱਤੋਂ ਰੇਤ ਆ ਇਹ ਪਾਸੇ ਕਰ ਦਿੰਦੇ ਆ, ਠੀਕ ਆ। ਤੇ ਆਹ ਮੁੜ ਕੇ ਬਈ ਜਿਹੜਾ ਵਿੱਚੋਂ ਜਮਾ ਐ ਸਿਉਣਾ ਨਿਕਲਦਾ, ਉਹਦੀ ਪਸਾਈ ਕਰਕੇ ਫੇਰ ਪੈਕਿੰਗ ਕਰਕੇ ਆਉਂਦਾ ਤੁਹਾਡੇ ਤੱਕ। ਜੇ ਕਿਸੇ ਭਰਾ ਨੇ ਬਾਈ ਜੀ ਆਪਦੇ ਵਾਹਣ ਨੂੰ ਉਪਜਾਊ ਸ਼ਕਤੀ ਵਧਾਉਣੀ ਆ, ਸੋਰਾ ਕਲਰ ਮਾਰਨੇ ਆ, ਠੀਕ ਆ, ਤੇ ਬਾਈਆਂ ਦਾ ਚੱਲਦੀ ਵੀਡੀਓ 'ਚ ਉੱਤੇ ਨੰਬਰ ਚੱਲੂਗਾ ਤੇ ਉਹ ਨੰਬਰ ਤੇ ਤੁਸੀਂ ਫੋਨ ਕਰਕੇ ਇੱਕ ਵਾਰੀ ਬਾਈ ਗੁਰਪ੍ਰੀਤ ਦੀ ਲਾਜ਼ਮੀ ਰਾਏ ਲਿਓ। ਤੇ ਬਾਈ ਮੰਨ ਕੇ ਚੱਲੋ ਤੁਹਾਡੀ ਕੋਈ ਨਕਲ ਤੋਂ ਬਚਣ ਦਾ ਕੋਈ ਉਪਾਅ ਮਾੜਾ ਜਿਹਾ ਉਹ ਵੀ ਦੱਸੋ।
ਹੂੰ ਹੂੰ ਬਈ ਮੈਂ ਤਾਂ ਪਹਿਲਾਂ ਗੁਰਮੀਤ ਸਿੰਘ ਪਵਾਰ ਜੀ ਦਾ, ਜਿਹੜੇ ਆਪਣੇ ਓਨਰ ਹੈ ਕੰਪਨੀ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹ ਨਕਲੀ ਨੂੰ ਪਿੱਛੇ ਰੱਖ ਕੇ ਜਿਹੜੀ ਅਸਲੀ ਚੀਜ਼ ਲੈ ਕੇ ਆਏ ਹੈ।
ਠੀਕ ਹੈ, ਠੀਕ ਆ।
ਠੀਕ ਹੈ। ਫੇਰ ਦੂਜੀ ਗੱਲ ਮੈਂ ਕਹਿੰਦਾ ਬਾਈ ਪੁੱਛੋ ਨਾ ਤੁਸੀਂ, ਮਾਰਕੀਟ ਦੇ ਵਿੱਚ ਇੰਨਾ ਜ਼ਿਆਦਾ ਨਕਲੀ ਸਮਾਨ ਆਈ ਜਾਂਦਾ ਨਾ, ਤੇ ਕਿਸਾਨ ਵੀਰ ਹੈ ਨਹੀਂ ਗੇ ਜਾਗਰੂਕ।
ਨਕਲੀ ਚੋਂ ਤਾਂ ਕਮਾਈ ਬਹੁਤ ਕਰ ਗਏ ਉਹਨੇ। ਹੂੰ
ਮੈਂ ਕਿਸਾਨਾਂ ਭਰਾ ਕਿਸਾਨ ਭਰਾਵਾਂ ਨੂੰ ਕਹਿੰਦਾ ਵੀ ਦੋ ਕਿੱਲਿਆਂ ਤਿੰਨ ਕਿੱਲਿਆਂ ਚ ਆਪਦਾ ਪਾ ਕੇ ਦੇਖ ਲਓ ਬਾਈ, ਜੇ ਜੇ ਰਿਜ਼ਲਟ ਮਿਲੇ ਤਾਂ ਅਗਾਂਹ ਨੂੰ ਪਾਇਓ, ਨਹੀਂ ਤੁਹਾਡੀ ਸਲਾਹ ਹੈ।
ਹੂੰ ਨਹੀਂ ਰਹਿਣ ਦਿਓ, ਨਹੀਂ ਰਹਿਣ ਦਿਓ।
ਹਾਂ ਵੀ ਆਪਾਂ ਕਿਉਂ ਕਹੀਏ ਵੀ ਤੂੰ ਸਾਰੇ ਵਾਹਣ ਚ ਪਾ ਲਾ, ਵੀ ਸਾਰੇ ਵਾਹਣ ਚ ਕੇਰਾਂ ਪਾ ਕੇ ਦੇਖ ਲਾ, ਕੇਰਾਂ ਤੋਰਾ ਤੋਰਨਾ ਹੁੰਦਾ ਵੀ ਕੋਈ ਦੋ ਕਿੱਲਿਆਂ ਚੋਂ ਤਿੰਨ ਕਿੱਲਿਆਂ ਚ।
ਹੂੰ ਝਾੜਦਾ ਜਦੋਂ ਆਪੇ ਪਤਾ ਲੱਗਿਆ ਫੇਰ ਅਗਲਾ ਆਪੇ ਹੀ ਪਾਉਂਦਾ ਚੀਜ਼।
ਹਾਂ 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 ਬਈ ਅਸੀਂ ਕਿਸਾਨਾਂ ਦੀਆਂ ਰਿਵਿਊ ਵੀ ਲਏ ਆ, ਕਿਸਾਨਾਂ ਜਿਹੜੇ ਪਵਾਏ ਆ ਉਹਨਾਂ ਦੇ ਉਹਨਾਂ ਨੇ ਫਾਇਦੇ ਦੱਸੇ ਆ ਇਹਦੇ ਵੀ ਕੀ ਕੀ ਫਾਇਦੇ ਆ, ਫਿਰ ਉਹਨਾਂ ਦੇ ਵੀਡੀਓ ਬਣਾਈਆਂ, ਚੈਨਲ ਤੇ ਵੀ ਪਾਈਆਂ।
ਹੂੰ ਬਾਈ ਇੱਕ ਗੱਲ ਹੋਰ ਆ, ਪਹਿਲੀ ਤਾਂ ਗੱਲ ਆ ਇੱਥੋਂ ਤੱਕ ਕੋਈ ਲੈ ਕੇ ਨਹੀਂ ਆਉਂਦਾ ਜਿਹਨੇ ਕੰਮ ਦੋ ਨੰਬਰ ਦਾ ਕਰਨਾ। ਤੇ ਫਿਰ ਦੂਜੀ ਗੱਲ ਬਾਈ ਇੱਥੋਂ ਤੱਕ ਹਰੇਕ ਯੂਟਿਊਬਰ ਪਹੁੰਚਦਾ ਹੀ ਨਹੀਂ, ਕਿਉਂਕਿ ਦੁਕਾਨ 'ਚ ਖੜ ਕੇ ਅਗਲਾ ਜਾਂ ਰੀਲ ਪਾ ਦਿੰਦਾ ਜਾਂ ਵੀਡੀਓ ਪਾ ਦਿੰਦਾ। ਪਰ ਨਹੀਂ ਯਾਰ ਮੇਰੇ ਮਨ ਨੂੰ ਸੰਤੁਸ਼ਟੀ ਨਹੀਂ ਆਈ। ਮੈਂ ਇਹਨਾਂ ਦੀ ਪਹਿਲਾਂ ਜਿੱਥੇ ਡਿਸਟ੍ਰੀਬਿਊਟਰ ਇਹਨਾਂ ਦਾ ਮੇਨ ਆ, ਉਹ ਨਾ ਮਹਿਣਾ ਪਿੰਡ ਆ ਡੱਬ ਵਾਲੀ ਦੇ ਕੋਲੇ, ਮਲੋਟ ਡੱਬ ਵਾਲੀ ਰੋਡ ਤੇ ਆ। ਉੱਥੇ ਬਾਈਆਂ ਦਾ ਪੰਜਾਬ ਦਾ ਮੰਨ ਕੇ ਚੱਲੋ ਹੈੱਡ ਆਫਿਸ ਆ, ਜਿਹੜਾ ਹੈੱਡ ਆਫਿਸ ਆ ਉਹ ਰਾਜਸਥਾਨ 'ਚ ਆ, ਉੱਥੋਂ ਡਿਸਟ੍ਰੀਬਿਊਟਰ ਆ ਮੇਨ ਮਹਿਣੇ ਪਿੰਡ, ਉੱਥੋਂ ਆਪਾਂ ਨੂੰ ਇਹਨਾਂ ਦੀ ਬਾਈਆਂ ਦੀ ਖਾਦ ਮਿਲ ਸਕਦੀ ਹੈ। ਜੇ ਕਿਸੇ ਨੇ ਡੀਲਰਸ਼ਿਪ ਕਰਨੀ ਹੋਵੇ ਉਹ ਬਾਈਆਂ ਨਾਲ ਉੱਥੇ ਆ ਕੇ ਕੋਈ ਵੀ ਸੰਪਰਕ ਕਰ ਸਕਦਾ, ਜਾਂ ਬਾਈ ਗੁਰਪ੍ਰੀਤ ਦਾ ਨੰਬਰ ਚੱਲੂਗਾ ਜਾਂ ਆਪੇ ਡੀਲਰਸ਼ਿਪ ਕਰਾ ਦੂਗਾ। ਪਰ ਯਾਰ ਮੇਰੇ ਮਨ ਨੂੰ ਸੰਤੁਸ਼ਟੀ ਨਹੀਂ ਆਈ, ਮੈਂ ਫੇਸਬੁੱਕ ਤੇ ਨਾ ਵੀਡੀਓ ਪਾ ਕੇ ਡਿਲੀਟ ਕਰਤੀ। ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਉੱਥੋਂ ਮਿੱਟੀ ਨਾ ਭਰ ਕੇ ਦੇਈ ਜਾਂਦੇ, ਹੁਣ ਆਪਾਂ ਠੱਗੀ ਚੋਰੀ ਨਹੀਂ ਕਰਨੀ। ਉਦੋਂ ਬਾਅਦ ਬਾਈ ਮੈਂ ਇੱਥੇ ਜਮਾਂ ਖਾਨਾ 'ਚ ਆ ਕੇ ਆਪ ਅੱਜ ਜਦੋਂ ਜਮਾਂ ਅੱਖਾਂ ਖੋਲ੍ਹੀਆਂ, ਵਾਕਈ ਸੱਚ ਆ ਯਾਰ, ਇੱਕ ਸੌ ਇੱਕ ਪਰਸੈਂਟ ਸੱਚ ਆ। ਬਾਈ ਜਿਹੜਾ ਗੁਰਮੀਤ ਪਵਾਰ ਆ ਨਾ, ਕੰਮ ਗਲਤ ਨਹੀਂ ਕਰਦਾ। ਜੀ ਐਸ ਪੀ ਦੇ ਮਾਰਕੇ ਤੇ ਬਾਈ ਨੇ ਜਿਹੜਾ ਬਾਰਦਾਨਾ ਇਹਦਾ ਬੈਗ ਆ ਉਹ ਤਿਆਰ ਕਰਾਇਆ, ਉਹਦੇ 'ਚ ਜਿਪਸਮ ਆਉਂਦੀ ਆ, ਠੀਕ ਆ। ਇੱਕ ਇੱਕ ਦੋ ਦੋ ਕਿੱਲਿਆਂ 'ਚ ਤੁਸੀਂ ਪਾ ਕੇ ਵੇਖੋ, ਉਸ ਤੋਂ ਬਾਅਦ ਗੱਲ ਕਰਾਂਗੇ ਯਾਰ ਆਪਾਂ, ਫੇਰ ਵੀਡੀਓ ਇੱਕ ਤੁਹਾਨੂੰ ਹੋਰ ਵੀ ਵਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਤੁਸੀਂ ਕਰਨਾ, ਤੁਹਾਡੀ ਜ਼ਿੰਮੇਵਾਰੀ ਆ। ਕਿਸਾਨ ਦਾ ਜਿਹੜਾ ਪੁੱਤ ਆ ਉਹ ਇਹ ਵੀਡੀਓ ਨੂੰ ਲਾਜ਼ਮੀ ਲਾਈਕ ਸ਼ੇਅਰ ਗਾਂਹ ਕਰੂਗਾ। ਨਵੀਂ ਵੀਡੀਓ ਐਵੇਂ ਕੋਈ ਹੋਰ ਲੈ ਕੇ ਮਿਲਦੇ ਆ ਸੱਚ ਵਾਲੀ, ਤਦ ਤੱਕ ਲਈ ਜੀ ਧੰਨਵਾਦ।